ਗੁੱਡ ਮਾਰਨਿੰਗ ਮਿੱਤਰੋ, ਲੋ ਜੀ ਸਵੇਰ ਦੇ ਹੋ ਗਏ 4:30 ਤੇ ਓਸ ਜੀ ਦੇਖੋ, ਓਸ ਕਿਵੇਂ ਪੈ ਰਹੀ ਹੈ। ਧੁੰਦ ਨਹੀਂ ਪੈਂਦੀ ਹੁੰਦੀ ਸਿਆਲਾਂ 'ਚ, ਦੂਰੋਂ ਐ ਲੱਗ ਰਿਹਾ ਵੀ ਓਸ ਗਿਰ ਰਹੀ ਆ। ਬਾਰੀਆਂ ਆਪਣੇ ਰਾਤ ਦੀਆਂ ਸੀ, ਅੱਜ ਐਤਵਾਰ, ਕੱਲ੍ਹ ਨੂੰ ਦਿਨ ਦੀਆਂ ਬਾਰੀਆਂ ਨੇ, ਫਿਰ 8 ਤੋਂ, ਸਵੇਰੇ 8 ਵਜੇ ਤੋਂ ਚੱਲੂਗੀ। 8 ਤੋਂ ਚੱਲੂ 4 ਵਜੇ ਤੱਕ। ਅਗਲੀਆਂ ਬਾਰੀਆਂ ਫੇਰ ਰਾਤ ਦੀਆਂ, ਫਿਰ 12 ਤੋਂ ਚੱਲਿਆ ਕਰੂਗੀ 8 ਵਜੇ ਤੱਕ। ਠੰਡੀ ਠੰਡੀ ਹਵਾ ਆ ਰਹੀ ਹੈ ਸਵੇਰੇ ਸਵੇਰੇ। ਲੋ ਜੀ, ਆਪਾਂ ਆਏ ਸੀ ਪਾਣੀ ਸੈੱਟ ਕਰਨ ਤੇ ਮਾਮਾ ਟੇਕ ਰਿਹਾ ਮੱਥਾ।
ਕਿੱਥੋਂ ਉਤਰਾ ਹੋਗਾ, ਘਰੋਂ ਕਿੱਥੋਂ ਉਤਰ ਜਾਏਗਾ?
ਢਾਹੇ ਤੀ ਟੇਕ ਕੇ ਉਤਰ ਨਹੀਂ ਜਾਣਾ ਹੁਣ।
ਚੱਲ ਦੇਖ।
ਅੱਜ ਬਣਾਈ ਸੀ ਕੜਾਹੀ ਚਾਚੇ ਉਹਨਾਂ ਨੇ ਤੇ ਮੱਥਾ ਟੇਕਣ ਆਏ ਨੇ। ਅੱਜ ਰਾਤ ਪਾਣੀ ਲਾ ਦੋ। ਨੱਕਾ ਦੇਖਿਆ ਤੋੜ ਕੇ ਗਿਆ, ਪਾਣੀ ਸਾਰਾ ਥੱਲੇ ਜਾ ਰਿਹਾ, ਖੇਤ 'ਚ ਪਾਣੀ ਦੀ ਟਿੱਪ ਨਹੀਂ ਗਈ। ਵਿਆਹ ਛੱਲਣ ਨਾਲ ਜਾਣ ਲੱਗ ਗਿਆ ਖੇਤ 'ਚ ਪਾਣੀ। ਕੱਚੇ ਕੰਮ ਆ ਇਹਨਾਂ ਦੇ। ਇਹ ਖਾਲੀ ਪਿਆ ਖੇਤ। ਬਲੈਰੋ ਦੇਖੋ ਜੀ। ਇੰਜਣ ਦੇਖ, ਐਂ ਕਰਦਾ ਇੰਜਣ।
ਟਰੈਕਟਰ ਕੀ ਕਰੀ ਵੜ ਅੱਗੇ।
ਆ ਸ਼ੈੱਡ ਬਣਾ ਕੇ ਪਾ ਦੇ ਵੀ।
ਦੇਖੀ, ਐਂ ਕਰਦਾ ਇੰਜਣ। ਕਰ ਰਿਹਾ ਪਰਾਂ, ਬਸ ਜਾ ਰਿਹਾ।
ਇਹਦੇ ਪੈਰ ਟੁੱਟ ਰਹੇ ਨੇ ਇੰਜਨ ਦੇ।
ਅੱਛਾ, ਤਾਂ ਨਹੀਂ ਸਟਾਰਟ ਹੋਣੀ।
ਨਾ, ਸਟਾਰਟ ਵਾਲਾ ਤਾਂ ਕੋਈ ਚੱਕਰ ਨਹੀਂ, ਇੰਜਨ ਗਿਰ ਜੂਗਾ ਤੇਰਾ। ਆ ਕੇ ਤਾਂ ਦੇਖ ਲੈ ਕੀ ਕਰ ਰਿਹਾ। ਆ ਕੇ ਦੇਖੀ ਕੀ ਕਰ ਰਿਹਾ।
ਐਂ ਕਰਦਾ, ਸ਼ੁਰੂ ਤੋਂ ਹੀ ਐਂ ਕਰਦਾ।
ਨਟ ਪੈਣ ਵਾਲੇ ਨੇ ਪੁੱਤਰੀ ਇਹਦੇ। ਦੇਖੀ ਮੈਂ ਸਲਫ ਮਾਰੂੰਗਾ, ਦੇਖੀ ਕਿਵੇਂ ਕਰੂਗਾ। ਹੈ ਹੀ ਨਹੀਂ ਤੇ ਉਰੇ ਨਾਨਕੇ ਗਿਆ ਤੇ ਅੱਜ ਆਇਆ ਇਹ। ਲਓ ਜੀ, ਜਸਨ ਵੀ ਆ ਗਿਆ ਨਾਨਕਿਆਂ ਤੋਂ। ਟਰੈਕਟਰ ਤੇ ਬੈਠਾ ਸਵਾਦ ਲੈ ਰਿਹਾ। ਪੁੱਛਦੇ ਆ ਇਹਨੂੰ ਟਰੈਕਟਰ ਕਿਵੇਂ ਲੱਗਿਆ। ਕੁੱਪਾਂ ਦਾ ਖਰਾਬ ਕਰੇਗਾ ਇਹਨੂੰ, ਪੈਸੇ ਲੱਗੇ ਹੋਏ ਆ।
ਹੈਂ?
ਕਿਵੇਂ ਲੱਗਿਆ ਟਰੈਕਟਰ?
ਵਧੀਆ ਵੀਰੇ।
ਛਤਰੀ, ਡੈਕ, ਬੈਂਪਰ?
ਬਟਨ ਟਾਈਟ ਕਿਉਂ ਇੱਕ ਦਾ?
ਨਵੇਂ ਪਵਾਇਆ।
ਨਾ ਪਿਆ।
ਕੀ ਦੇਖਣੀ ਆ ਕੇ ਫਿਰ ਕੱਦੂ ਚ ਵਾੜਤਾ ਜੀ। ਲੋਗੋ ਵੀ ਟੰਗ ਛੱਡਿਆ ਜੀ।
ਤੈਨੂੰ ਕੰਮ ਨਹੀਂ ਕੋਈ?
ਕੰਮ ਸਾਨੂੰ ਹੈ ਹੀ ਨਹੀਂ, ਅਸੀਂ ਵਿਹਲੇ ਬੰਦੇ ਆ।
ਇਹ ਰੇਸ ਹੈ?
ਨਾ, ਗੇਅਰ ਆ ਇਹ।
ਕਿਹੜਾ?
ਕਿਹੜੀ ਰੇਸ ਕਹਿ ਰਿਹਾ?
ਇਹ।
ਗੇਅਰ ਆ।
ਦੂਆ?
ਉਹ ਵੀ ਗੇਅਰ ਆ।
ਇਹ ਕਿਹੜਾ ਗੇਅਰ ਆ?
ਇਹ 15ਵਾਂ ਗੇਅਰ ਆ ਇਹਦਾ।
ਇਹ?
ਇਹ ਅੱਗੇ ਪਿੱਛੇ ਵਾਲਾ ਗੇਅਰ ਆ।
15ਵਾਂ ਗੇਅਰ ਵੀ ਇਹਦਾ?
ਹੋਰ।
ਨਾਲੇ ਪੰਜ ਗੇਅਰ ਨੇ।
ਪੰਜ, ਫਿਰ ਇੱਕ ਆ ਗੇਅਰ ਆ, 15 ਹੋ ਜਾਂਦੇ ਨੇ ਇਕੱਠੇ। ਆਹ ਲਾਈਟਾਂ ਵੀ ਪਈਆਂ ਜੇ ਘਰੇ ਹੀ ਲਾਤੀਆਂ ਆਪਾਂ ਨੇ।
ਇਹਦੇ।
ਕੀ?
ਇਹ ਲਾਈਟ।
ਉਹ ਤਾਂ ਮੱਚਦੀਆਂ ਨੇ, ਤਾਂ ਮੈਂ ਹੀ ਲੈ ਲਵਾ ਕੇ, ਮੈਨੂੰ ਦੱਸ ਰਿਹਾ।
ਵਿੱਚ ਲੱਗੇ ਲਗਾਈਆਂ ਲਵਾਈਆਂ ਨੇ?
ਲੱਗੀ ਲਗਾਈ ਸਾਰਾ ਸਿਸਟਮ।
15,000 ਦੀਆਂ।
ਪੈਸੇ ਨਹੀਂ ਪੁੱਛੀਦੇ ਹੁੰਦੇ।
ਛਤਰੀ।
ਕੀ ਹੋ ਗਿਆ?
ਉਹ ਤਾਰਾਂ ਘਰੇ ਪਈਆਂ ਦੀਆਂ, 500 ਰੁਪਏ ਲਵਾਤਾ ਫ੍ਰੀ ਦਾ।
ਬ੍ਰਦਰ, ਆ ਨਹੀਂ ਫਾਇਦਾ ਕਰਾ ਕੇ ਲਿਆਇਆ ਜੀ ਤੇ ਹੱਥ ਧਰ ਰਿਹਾ।
ਹੋਰ ਫਾਇਦਾ ਕਰਾ ਕੇ ਲਿਆਇਆ ਇਹ।
ਹਾਂ।
ਕਿੰਨੇ ਦਾ ਲੱਗਿਆ? ਕਿੰਨੇ ਲੱਗਿਆ ਅਗਲਾ?
ਜਿੰਨੇ ਮਰਜ਼ੀ ਲੱਗਾ ਹੋ ਯਾਰ, ਸਾਡੀ ਗੱਲ ਆ ਕੋਈ।
50,000 ਰੁਪਏ ਲਵਾਤਾ ਕੱਲ।
ਉਹ ਲਵਾ ਤਾ ਬੰਦਾ।
ਹੋਰ ਕੀ ਨਾ।
50,000 ਰੁਪਏ ਲੱਗ ਗਿਆ ਕੱਲ ਕੱਲ।
15.5 ਦੀ ਛਤਰੀ, 11,000 ਦਾ ਬੈਂਪਰ ਔਰ 15.5 ਡੈਕ।
ਹਾਂ।
ਕਿੰਨੇ ਹੋ ਗਏ?
ਪਤਾ ਨਹੀਂ, ਗਿਣੀ ਨੀ।
ਪੜ੍ਹਦਾ ਕੀ ਆ ਫਿਰ ਤੂੰ?
15, 15.5 ਤੋਂ ਕਿੰਨੇ ਹੋ ਗਏ?
15 15 30।
ਹਾਂ, 31 ਹੋ ਗਏ।
31 ਅਰ ਬੈਂਪਰ ਲਾ ਦੇ 10,000 ਦਾ।
ਹਾਂ, ਫੇਰ?
ਹਾਂ, 11 ਦਾ।
41।
ਕੈ ਕੁਆਂਟਲ ਦਾ?
41 ਅਰ ਲਾਈਟਾਂ ਜਾਂਦੀਆਂ।
ਕੈ ਕੁਆਂਟਲ ਦਾ?
ਇਹ ਹੈਗਾ 87 ਕਿਲੋ ਦਾ।
ਇਹ 90 ਦਾ।
36,000 ਰੁਪਏ ਜੇਬੀ, ਨਾ, 34,000 ਰੁਪਏ ਜੇਬੀ।
ਜੇਸੀਬੀ ਵਾਲਾ ਲੈ ਗਿਆ ਜਿਹੜਾ ਬੰਨ ਬਣਾਇਆ, 34,000 ਉਹਨੂੰ ਦਿੱਤਾ ਕੱਲ।
ਫਿਰ ਤਾਂ ਮੈਂ ਕਿਹਾ ਬੰਨ ਬਣਾ।
ਬੰਨ ਬਣਾਓ, ਬਹਿ ਗਿਆ ਚੌੜਾ ਹੋ ਕੇ ਉੱਤੇ ਆ ਕੇ।
ਟਰੈਕਟਰ।
ਕੰਮ ਕਰਾ ਲਿਆ ਕਰ ਹੁਣ, ਟਰੈਕਟਰ ਤਾਂ ਲੈਤਾ।
ਬੱਟਾ ਉਹਨੂੰ ਭਜਾ ਦੇ ਕੇ ਮੈਂ ਬੱਟਾ ਆਪੇ ਲਿਪੂੰਗਾ।
ਇਹਦੇ ਉਹਨਾਂ ਵੱਲ ਲਾਈ ਹੋ ਰਹੇ ਹੋਏ।
ਕੀ ਲਾਏਂਗੇ?
ਮੁੱਛਾਂ ਹੀ ਸਾਲੀਆਂ।
ਇਹ ਯਾਰ, ਇਹ ਗਿਰੀ ਜਾਂਦੇ, ਇਹਨੂੰ ਐ ਕੋਈ ਚੀਜ਼ ਲਾਣੀ।
ਇਹ ਤਾਂ ਹੀ ਵੱਜੂ, ਤੈਨੂੰ ਮੈਂ ਕਹਿ ਦੇ, ਇਹਦੇ ਸਾਈਡ ਤੇ ਟੰਗ ਦਿੰਦਾ ਉਰੇ।
ਇਹਨੂੰ ਉਰੇ ਕਹਿ, ਉਰੇ ਟੰਗ।
ਸਾਈਡ ਤੇ
ਉਹੀ ਕਿਹਾ ਤੀ ਮੈਂ, ਸਾਈਡ ਤੇ ਹੀ ਬਦਲਣਾ।
ਸ਼ੀਸ਼ੇ ਦਾ ਵੀ ਨਹੀਂ ਲੱਗਦਾ।
ਲੈ ਹੋਰ ਜੋ ਸੋਹਣਾ ਲੱਗਦਾ ਹੁੰਦਾ ਹੈ।
ਉਰੇ ਸੋਹਣੀ ਲੱਗਦੇ ਬਣਦਾ।
ਉਰੇ ਸੋਹਣੀ ਲੱਗਾ ਸੈਂਟਰ ਮਾ।
ਆਏ ਤਾਂ ਲੱਗੂ ਐ ਮਾੜੀ ਮੋਟੀ।
ਟਰੈਕਟਰ ਤੇ ਬੈਠਾ ਔਰ ਮੁੱਛਾਂ ਵੀ ਦੇਖਣੀਆਂ ਚਾਹੀਦੀਆਂ ਨੇ ਵੀ ਹਾਂ ਹੈਗੀਆਂ ਨਾਲ।
ਮੂੰਹ ਤੇ ਵੀ ਰੱਖ ਲਿਆ ਕਰ, ਕੱਢ ਰੱਖਿਆ ਚੱਪਣ ਕੱਦੂ ਵਾਂਗੂ।
ਓਏ ਮੇਰੇ ਬਾਲ ਕਟਾ ਲਿਆ ਮੇਰੇ ਯਾਰ।
ਕਿਉਂ, ਨਾਨਕਿਆਂ ਨੇ ਤੇਰੇ ਵਾਲ ਵੀ ਨਹੀਂ ਕਟਾਏ?
ਟਾਈਮ ਨਹੀਂ ਲੱਗਿਆ ਨਾਨਕੇ ਮੈਨੂੰ।
ਸ਼ੁਕਰ ਕਰ ਤੇਰੇ ਨਾਨਕੇ ਵਾਲੇ ਜਿਹੜੀ ਜ਼ਮੀਨ ਆ ਮਾੜੀ ਮੋਟੀ ਠੇਕੇ ਦੇ ਦਿੰਦੇ ਨੇ, ਤੇਰੇ ਤਾਂ ਕਿੱਸੀ ਕਰਾ ਕੇ ਰੱਖਦੇ ਕਰਦੇ, ਭੱਜੇ ਤੂੰ ਤਾਂ ਵਾਪਸ ਭੱਜਿਆ ਕਰਦਾ। ਮਾਰਿਆ ਇੱਧਰ ਸੁਹਾਗਾ।
ਨਾ, ਪਾਣੀ ਘੱਟਾ ਕਾਹਤੋਂ ਮਾਰਾਂਗੇ।
ਲਓ ਜੀ, ਹਲੇ ਮੀਂਹ ਥੋੜਾ ਜਿਹਾ ਪਿਆ, ਪਾਣੀ ਆ ਵੀ ਗਿਆ। ਕੋਲੀ ਚ ਘੱਗਰ ਚ ਵੀ ਆ ਰਿਹਾ ਪਾਣੀ। ਵਾਹ, ਫਲੱਡ ਨਾ ਆ ਜਾਏ ਐਤਕੀਂ, ਮਹਾਰਾਜ ਸੁੱਖ ਸ਼ਾਂਤੀ ਬਖਸ਼ੇ ਸਾਰਿਆਂ ਨੂੰ। ਆਹ ਲੱਗ ਰਹੇ ਮੁੰਡੇ ਮੱਛੀਆਂ ਫੜਨ ਡਾਂਗਾਂ ਨਾਲ। ਕਿਉਂ ਚਿੜੀ? ਲਓ ਜੀ, ਮੁੰਡੇ ਕਹਿੰਦੇ ਗੋਲਗੱਪੇ ਖਾਣੇ ਆ, ਗੋਲਗੱਪੇ ਖਵਾਉਣ ਆਏ ਆ। ਮੇਰਾ ਯਾਰ ਆ ਰਿਹਾ ਚਿੜੀ ਨਾਲ। ਰਸ਼ ਬਹੁਤ ਆ। ਉਹ ਤਾਂ ਨਹੀਂ ਲੈਣੀ? ਆਹ ਸਾਹਮਣੇ ਵਾਲੀ।
ਨਾ ਨਾ।
ਠੇਕਾ। ਸਾਡੇ ਪਿੰਡ ਦੇ ਸਾਊ ਮੁੰਡੇ ਨੇ, ਦਾਰੂ ਦੂਰੂ ਨਹੀਂ ਪੀਂਦੇ ਹੈਗੇ ਇਹ।
ਆਪਾਂ ਪੀਂਦੇ।